ਮੁਰਦਾਬਾਦ, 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 ਕੱਖ ਨਾ। ਵਾਲਮੀਕੀ ਸ਼ਕਤੀ ਅਮਰ ਹੈ। ਦੇ ਵਿੱਚ ਨਸ਼ਾ ਵਿਰੋਧੀ ਇੱਕ ਰੈਲੀ ਕੱਢੀ ਗਈ ਹੈ। ਵਾਲਮੀਕੀ ਸਮਾਜ ਤੋਂ ਵੱਖ-ਵੱਖ ਆਗੂ ਜਿਹੜੇ ਨੇ ਪਹੁੰਚੇ ਜੇ, ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਵੀ ਜਿਹੜੇ ਵੱਡੇ ਲੀਡਰ ਨੇ ਉਹ ਵੀ ਇਸ ਰੈਲੀ ਦੇ ਵਿੱਚ ਪਹੁੰਚੇ ਨੇ। ਕੀ ਮੰਤਵ ਕੀ ਸੀ ਅੱਜ ਦੀ ਰੈਲੀ ਦਾ ਤੇ ਕੀ ਸੀ ਸਾਰਾ ਪ੍ਰੋਗਰਾਮ?
ਸਾਰੇ ਹੀ ਧਰਮ ਸਮਾਜੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਅੱਜ ਦੀ ਜਿਹੜੀ ਇੱਕ ਨਸ਼ਾ ਵਿਰੋਧੀ ਰੈਲੀ ਕੀਤੀ ਗਈ ਸੀ, ਇਹ ਨੌਜਵਾਨਾਂ ਨੂੰ ਲੈ ਕੇ ਕੀਤੀ ਗਈ ਹੈ ਕਿ ਜਿਹੜੇ ਨੌਜਵਾਨ ਭਟਕੇ ਆ, ਜਿਹੜੇ ਕਿ ਨੌਜਵਾਨ ਸਾਡੇ ਨਸ਼ੇ ਦੀ ਨਸ਼ੇ ਦੀ ਵਰਤੋਂ ਦੇ ਨਾਲ ਕਾਫੀ ਜਿਹੜਾ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਔਰ ਕਾਫੀ ਲੋਕ ਜਿਹੜੇ ਸਾਡੇ ਨੌਜਵਾਨ ਆ ਮੰਜਿਆਂ ਦੇ ਉੱਤੇ ਆ। ਸਾਡਾ ਮੋਟਿਵ ਇਹ ਸੀ ਕਿ ਸਾਰੇ ਸੰਗਠਨ ਇਕੱਠੇ ਕੀਤੇ ਜਾਣ। ਉਹਦੇ ਨਾਲ ਇਹ ਜਿਹੜਾ ਅੱਜ ਦੀ ਮੀਟਿੰਗ ਸੀ, ਇਹ ਕੋਈ ਰਾਜਨੀਤਿਕ ਦਾ ਹਿੱਸਾ ਨਹੀਂ ਸੀ ਹੈਗੀ, ਇਹ ਹੈਗੀ ਇੱਕ ਸਮਾਜ ਸੇਵੀ ਸੀ ਔਰ ਨਸ਼ਿਆਂ ਦੇ ਵਿਰੁੱਧ ਸੀ, ਜਿੱਥੇ ਕਿ ਨੌਜਵਾਨਾਂ ਨੂੰ ਅਸੀਂ ਦਾਖਲ ਕਰਵਾ ਕਰਵਾਇਆ ਜਾਊਗਾ। ਸਾਰੇ ਸੰਗਠਨਾਂ ਦੇ ਮੁਖੀਆਂ ਨੇ ਵੀ ਉੱਥੇ ਸਪੀਚ ਦੇ ਵਿੱਚ ਕਿਹਾ। ਤੇ ਦੂਜੀ ਗੱਲ ਇਹ ਆ, ਜਿਹੜਾ ਅੱਜ ਮਾਤਾ ਮੰਦਰ ਚਵਿੰਡਾ ਦੇਵੀ ਦੇ ਮੰਦਿਰ ਦੇ ਵਿੱਚ ਖਲੋ ਕੇ ਇਹ ਗੱਲ ਕਹਿਣ ਡਿਆ ਕਿ ਜਿਹੜਾ ਬੰਦਾ ਨਸ਼ਾ ਵੇਚੂਗਾ, ਅਸੀਂ ਬਾਈ ਨੇਮ ਨਾ ਲਵਾਂਗੇ, ਯਾਨੀ ਕਿ ਉੱਤੇ ਕੋਈ ਸਿਆਸਤ ਨਹੀਂ ਖੇਡਾਂਗੇ। ਇਹ ਨਹੀਂ ਕਵਾਂਗੇ ਵੀ ਆਪਣੀ ਨਿੱਜੀ ਰੰਜਿਸ਼ ਨਹੀਂ ਕੱਢਾਂਗੇ। ਇੱਥੇ ਕਵਾਂਗੇ ਜਿਹੜਾ ਵੇਚੂਗਾ ਉਹਦਾ ਕਵਾਂਗੇ ਵੀ ਆਹ ਵੇਚਦਾ।
ਵਿੱਕੀ ਜੀ, ਰਾਜਨੀਤਿਕ ਤੌਰ ਤੇ ਗਲਿਆਰਿਆਂ 'ਚ ਗੱਲ ਕਰੀਏ ਤੇ ਮਜੀਠੇ ਨੂੰ ਬੜਾ ਇੱਕ ਬ- ਬਦਨਾਮ ਮੰਨਿਆ ਗਿਆ ਸੀ ਨਸ਼ਿਆਂ ਦੇ ਖੇਤਰ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਚੱਲਣ ਤੋਂ ਉਪਰੰਤ ਅੱਜ ਤੱਕ ਇਕੱਤੀ ਮਈ ਤੱਕ ਦਾ ਅਲਟੀਮੇਟ ਸੀ। ਇਕੱਤੀ ਮਈ ਤੋਂ ਬਾਅਦ ਦੀ ਆਪਾਂ ਗੱਲ ਕਰੀਏ ਤੇ ਤੁਸੀਂ ਮਜੀਠੇ 'ਚ ਨਸ਼ੇ ਦੇ ਹਾਲਾਤ ਨੂੰ ਕੀ ਵੇਖਦੇ?
ਹਾਲਾਤ ਜਿਹੜਾ ਮੀਡੀਆ ਨੂੰ ਤਾਂ ਤੁਹਾਡਾ ਸਾਰਾ ਪਤਾ ਹੀ ਹੈ ਜੀ ਕੀ ਹਾਲਾਤ ਆ। ਜਿਹੜਾ ਨੀਲਾ ਅ, ਪੀਲਾ ਪੰਜਾ ਚੱਲਿਆ ਸੀ, ਉਹਦੇ ਸਾਰਾ ਪੰਜਾ ਚੱਲਿਆ ਸੀ ਇੱਕ ਐਸੀ ਸਮਾਜ ਦੇ ਉੱਤੇ ਹੀ, ਔਰ ਇਹਦੇ ਇਹਦੇ ਵਿੱਚ ਇਕੱਲੇ ਐਸੀ ਨਹੀਂ ਸੀ ਆਉਂਦੇ, ਹੋਰ ਵੀ ਸਮਾਜ ਦੇ ਜਿਹੜੇ ਕੋਈ ਛੱਪੜਾਂ ਦੇ ਉੱਤੇ ਕਿਸੇ ਦੇ ਕੋਈ ਟੀਨਾਂ ਪਈਆਂ, ਉਹ ਢਾਹ ਕੇ ਸਟੰਟ ਵਿਖਾ ਦੇ ਪੰਜਾਬ ਅ, ਸ- ਲੋਕਾਂ ਨੂੰ ਸਟੰਟ ਵਿਖਾਏ ਵੀ ਅਸੀਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਜਿਹੜਾ ਕੰਮ ਕਰ ਰਹੇ ਹਾਂ। ਯਾਨੀ ਕਿ ਐਸੇ ਧਨਾਢ ਧਨਾਢ ਲੀਡਰ ਨੇ ਜਿਨ੍ਹਾਂ ਦਾ ਨਾਮ ਆ ਨਸ਼ਾ ਤਸਕਰੀ ਦੇ ਵਿੱਚ, ਕਿਸੇ ਦਾ ਕੋਈ ਘਰ ਨਹੀਂ ਢਾਇਆ ਗਿਆ। ਹੋਰ ਮੌਜੂਦਾ ਮੈਂ ਇਹ ਗੱਲ ਕਹਿਣਾ, ਕਿਸੇ ਸਰਕਾਰ ਦਾ ਪੱਖਪਾਤ ਨਹੀਂ, ਜਿਹੜੇ ਬੰਦੇ ਨਸ਼ੇ ਦੇ ਵਿੱਚ ਵੱਧ ਸਭ ਤੋਂ ਵੱਧ ਇਨਵੋਲਵਮੈਂਟ ਸੀ ਜਿਨ੍ਹਾਂ ਦੀ, ਉਹ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਪਲਟੀ ਮਾਰ ਕੇ ਸਾਰੇ ਉਹਨਾਂ ਦੇ ਲੀਡਰਾਂ ਨਾਲ ਤੁਰੇ ਫਿਰਨ ਡੇ।
ਨਸ਼ਾ ਵੇਚਣ ਵਾਲਿਆਂ ਨੂੰ ਤੇ ਨਸ਼ਾ ਛੱਡਣ ਵਾਲਿਆਂ ਨੂੰ ਤੁਸੀਂ ਮੈਸੇਜ ਸੰਦੇਸ਼ ਕੀ ਦੇਣਾ ਚਾਹੁੰਦੇ?
ਨਸ਼ਾ ਛੱਡਣ ਵਾਲਿਆਂ ਨੂੰ ਤੇ ਅਸੀਂ ਇਹੋ ਗੱਲ ਕਵਾਂਗੇ ਵੀ ਵੀਰ ਜੀ, ਅਸੀਂ ਤੁਹਾਡੇ ਘਰਾਂ 'ਚ ਆਵਾਂਗੇ, ਤੁਹਾਡੇ ਮਾਂ ਪਿਓ ਅਗਾੜੀ ਵੀ ਬੇਨਤੀ ਕਰਾਂਗੇ ਵੀ ਅਸੀਂ ਤੁਹਾਨੂੰ ਜਿਹੜਾ ਫ੍ਰੀ ਇਲਾਜ ਜਿਹੜਾ ਉਹ ਕਰਵਾਇਆ ਜਾਵੇ। ਤੇ ਜਿਹੜਾ ਵੇਚਦਾ ਉਹਦੇ ਪ੍ਰਤੀ ਇਹ ਆ ਵੀ ਉਹ 'ਤੇ ਬਣਦੀ ਕਾਰਵਾਈ ਕਰਾਵਾਂਗੇ, ਔਰ ਜਿਹੜਾ ਨਸ਼ੇ ਵਾਲੇ ਨੂੰ ਛੁਡਾਉਂਦਾ, ਪ੍ਰਸ਼ਾਸਨ ਨੂੰ ਮੰਗ ਕਰਦੇ ਆ, ਡੀਆਈਜੀ ਸਾਹਿਬ ਨੂੰ ਵੀ ਮੰਗ ਕਰਾਂਗੇ ਕਿ ਉਹਨੂੰ ਜਿਹੜਾ ਉੱਥੇ ਦਾ ਉੱਥੇ ਅਰੈਸਟ ਕੀਤਾ ਜਾਵੇ।
ਸੁਣਨ 'ਚ ਇਹ ਆ ਰਿਹਾ ਕਿ ਆਏ ਦਿਨ ਤੁਸੀਂ ਕਿਤੇ ਨਾ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਤੁਹਾਡਾ ਜਿਹੜਾ ਵਿਵਾਦ ਇਹ ਛਾਇਆ ਰਹਿੰਦਾ ਵਾ, ਸੋਸ਼ਲ ਮੀਡੀਆ ਤੁਸੀਂ ਐਕਟਿਵ ਕਾਫੀ ਜੇ, ਉਹਦਾ ਕਾਰਨ ਕੀ ਮੰਨਦੇ?
ਵੇਖੋ ਜੀ, ਜਦੋਂ ਜਦੋਂ ਸਮਾਜ ਦਾ ਕੋਈ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਕੋਈ ਨੌਜਵਾਨ ਉੱਠਦਾ, ਮੈਂ ਇਹ ਗੱਲ ਮੈਂ ਨਹੀਂ ਕਹਿੰਦਾ, ਸ਼ਹਿਰਾਂ ਦੇ ਵਿੱਚ ਵੀ ਇਹੋ ਔਰ ਪੂਰੇ ਪੰਜਾਬ ਦੇ ਹਾਲਾਤ ਵੀ ਇਹੋ ਹੀ ਆ। ਜਦੋਂ ਕੋਈ ਸਮਾਜ ਦੀ ਗੱਲ ਕਰਦਾ, ਜਦੋਂ ਕਿ ਬੰਦਾ ਆ ਇਨਸਾਨ ਖੁਦ ਸੋਚਦਾ ਵੀ ਯਾਰ ਦੁਨੀਆ ਨੂੰ ਮੈਂ ਇੱਕ ਚੰਗੇ ਪਲੇਟਫਾਰਮ ਤੇ ਲਿਆਵਾਂ, ਤੇ ਜਿਹੜੇ ਪੁਰਾਣੇ ਲੀਡਰ ਹੁੰਦੇ ਨੇ, ਜਿਨ੍ਹਾਂ ਦੀ ਸੋਚ ਦੇ ਜਿਨ੍ਹਾਂ ਦੀ ਸੋਚ ਇਸ ਇੱਥੋਂ ਤੱਕ ਹੁੰਦੀ ਹੈ ਕਿ ਇਹ ਜਿਹੜੇ ਲੋਕ ਆ ਇਹ ਸਾਡੇ ਤੱਕ ਸੀਮਿਤ ਰਹਿਣ ਔਰ ਸਾਡੇ ਝੰਡੇ ਚੁੱਕਣ ਔਰ ਸਾਡੇ ਹੀ ਨਾਅਰੇ ਲਾਉਣ, ਕਿਉਂਕਿ ਇਹ ਹੁਣ ਨਵੇਂ ਸਮੇਂ ਦੀ ਪੌਂਦ ਆ ਗਈ ਹੈ। ਜਿੰਨੀ ਵੀ ਨਿਊ ਜਨਰੇਸ਼ਨ ਆ ਉਹ ਸਾਰੀ ਇਹ ਚੀਜ਼ ਪਸੰਦ ਨਹੀਂ ਕਰਦੀ, ਕਿਉਂਕਿ ਸਭ ਤੋਂ ਜ਼ਿਆਦਾ ਇਹਨਾਂ ਨੂੰ ਮੇਰੀਆਂ ਚੁੱਭਣ ਡੀਆਂ। ਇਹ ਕਹਿੰਦੇ ਨਵੀਆਂ ਗੱਡੀਆਂ ਲੈਂਦਾ, ਕੋਠੀ ਲਈ ਆ। ਸਦਾ ਹਾਲਾਤ ਇਹੋ ਨਹੀਂ ਰਹਿੰਦੇ ਹੁੰਦੇ ਵੀ ਅਸੀਂ ਯਾਰ ਸਾਈਕਲਾਂ 'ਤੇ ਰਹਿਣਾ ਵਾ। ਪਰਮਾਤਮਾ ਹਰ ਇੱਕ ਨੂੰ ਦਿੰਦਾ ਵਾ, ਸਭ ਕੁਝ ਦਿੰਦਾ, ਪਰ ਜੇ ਮੈਂ ਤਾਂ ਕਹਿੰਦਾ, ਜੇ ਮੈਂ ਕੋਈ ਗਲਤ ਕੰਮ, ਮੇਰੇ ਤੇ ਟਿੱਪਣੀ ਕਰਦੇ ਆ ਵੀ ਇਹ ਜਿਹੜਾ ਬੰਦਾ ਇਹ ਕਾਰੋਬਾਰ ਦੇ ਵਿੱਚ ਆ, ਅਜੇ ਤੱਕ ਅੱਠ ਤੋਂ ਨੌਂ ਸਾਲ ਹੋ ਗਏ ਆ, ਕੋਈ ਮੇਰੇ ਖਿਲਾਫ ਕੋਈ ਪਰਚਾ ਨਹੀਂ, ਕੋਈ ਮੇਰੇ ਖਿਲਾਫ ਕੋਈ ਸਬੂਤ ਨਹੀਂ। ਹੁਣ ਤੱਕ ਵੀਹ ਤੋਂ ਪੱਚੀ ਮੁੰਡੇ ਜਿਹੜੇ ਚਵਿੰਡੇ ਦੇ ਇਹਨਾਂ ਅਰੈਸਟ ਕੀਤੇ ਸੀ, ਅਰੈਸਟ ਕਰਕੇ ਉਹਨਾਂ ਨੂੰ ਹਰਾਸਮੈਂਟ ਵੀ ਕੀਤਾ ਗਿਆ ਵੀ ਇਹ ਗੱਲ ਕਹੀ ਗਈ ਆ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਫਸਾਈਏ, ਵਿੱਕੀ ਦਾ ਨਾਂ ਲੈ, ਪਰ ਉਹਨਾਂ ਨੌਜਵਾਨਾਂ ਦੇ ਨਾਲ ਮੇਰਾ ਕੋਈ ਤਾਲੁਕਾਤ ਨਹੀਂ ਸੀ, ਉਹਨਾਂ ਨੇ ਕਿਸੇ ਨੇ ਜਿਹੜਾ ਮੇਰਾ ਨਾਂ ਨਹੀਂ ਲਿਆ।
ਵਿੱਕੀ ਜੀ, ਅ, ਰੈਲੀ ਦੇ ਦੌਰਾਨ ਹੀ ਨਾਅਰੇ ਵੀ ਲੱਗਦੇ ਦਿਖਾਈ ਦਿੱਤੇ ਨੇ ਕਿ ਹੋ ਸਕਦਾ ਕਿ ਵਿੱਕੀ ਆਉਣ ਵਾਲੇ ਸਮੇਂ ਦੋ ਹਜ਼ਾਰ ਸਤਾਈ ਦੇ ਵਿੱਚ ਕਿਸੇ ਨਾ ਕਿਸੇ ਪਾਰਟੀ ਵੱਲੋਂ ਅਹ, ਲੋ- ਆਪਣਾ ਐਮਐਲਏ ਦਾ ਉਮੀਦਵਾਰ ਹੋਵੇ। ਤੁਹਾਡਾ ਕੋਈ ਪ੍ਰੋਗਰਾਮ ਹੈ ਦੋ ਹਜ਼ਾਰ ਸਤਾਈ 'ਚ ਕਿਸੇ ਨਾ ਕਿਸੇ ਪਾਰਟੀ ਵੱਲੋਂ ਤੁਸੀਂ ਉਮੀਦਵਾਰ ਬਣਨ ਜਾ ਰਹੇ ਜੇ?
ਕੋਈ ਕਿਸੇ ਤਰ੍ਹਾਂ ਦੀ ਇਲੈਕਸ਼ਨ ਲੜਨਾ ਚਾਹੁੰਦੇ ਹੋ?
ਇਹ ਜੀ ਵੇਖੋ, ਇਹ ਸਾਡੇ ਮਹਾਰਾਜ ਸੰਤ ਮਲਕੀਨਾਥ ਜੀ ਵੀ ਤੀਰਥ ਦੇ ਉੱਤੇ ਸਾਡੇ ਗੱਦੀ ਦੇ ਬਿਰਾਜਮਾਨ ਨੇ ਔਰ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਡੇ ਰੰਗਰੇਟਾ ਯੂਥ ਜਥੇਬੰਦੀਆਂ ਵੀ ਚੱਲ ਰਹੀਆਂ ਔਰ ਸ ਤੀਰਥ ਦੇ ਉੱਤੇ ਜਿਹੜੀਆਂ ਉਹ ਐਸੀਆਂ ਲਹਿਰਾਂ ਔਰ ਐਸੇ ਸੰਗਠਨ ਚੰਗੇ ਚੰਗੇ ਚੱਲ ਰਹੇ ਆ। ਜੇਕਰ ਬਾਬਾ ਜੀ ਵੱਲੋਂ, ਚਾਹੇ ਮੈਨੂੰ ਸੰਤ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ ਕੋਈ ਆਸ਼ੀਰਵਾਦ ਮਿਲਦਾ ਤੇ ਹੋ ਸਕਦਾ ਵਾ ਅਸੀਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਮੈਦਾਨ ਦੇ ਵਿੱਚ ਉਤਰੀਏ।
ਕੋਈ ਚੋਣ ਨਿਸ਼ਾਨ ਵੀ ਅਲਾਟ ਕਰ ਦਿਓ, ਦੱਸ ਦਿਓ ਕਿਹਨਾਂ ਵੱਲੋਂ।
ਪ੍ਰਧਾਨ ਜੀ, ਪ੍ਰਧਾਨ ਜੀ, ਆਖਰੀ ਸਵਾਲ ਆ, ਜਿਹੜਾ ਤੁਸੀਂ ਗੱਡੀਆਂ ਕੋਠੀਆਂ ਦੀ ਗੱਲ ਕੀਤੀ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਿੱਥੋਂ ਆਈਆਂ ਤੇ ਕਿਹੜੇ ਤਰੀਕੇ ਦੇ ਨਾਲ?
ਚੋ ਇਹ ਵੀ ਦੇਣਾ ਜੀ। ਵੇਖੋ ਜੀ, ਹਰ ਇੱਕ ਬੰਦੇ ਦਾ ਆਪੋ ਆਪਣਾ ਅੱਜ ਕੱਲ੍ਹ ਮਾਈਂਡ ਆ। ਕੋਈ ਬੱਚੇ ਇਸ ਤਰ੍ਹਾਂ ਵਾ ਜਿਹੜੇ ਘਰ ਬਹਿ ਕੇ ਇੰਟਰਨੈਟ ਦੇ ਉੱਤੇ ਵੀ ਲੱਖਾਂ ਰੁਪਈਏ ਕਮਾ ਰਹੇ ਆ। ਅਸੀਂ ਮੈਂ ਸਮਾਜ 'ਚ ਰਹਿਣਾ, ਸਮਾਜ ਦੇ ਹਰ ਇੱਕ ਵੀਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ। ਕਿਸੇ ਨਾਲ ਹੁਣ ਇਹਦੇ ਆਪੋ ਆਪਣੇ ਪਰਦੇ ਹੁੰਦੇ ਆ ਵੀ ਕੋਈ ਕਿੱਥੋਂ ਆਪਣਾ ਘਰ ਚਲਾਉਣ ਡਿਆ, ਸਾਰੇ ਤੇ ਕੋਈ ਪਰਦੇ ਸ਼ੋਅ ਕਰਦਾ ਨਹੀਂ ਆ, ਠੀਕ ਆ। ਬਾਕੀ ਇਹ ਗੱਲ ਆ, ਜੇ ਇਹ ਕਹਿੰਦੇ ਆ ਤੇ ਮੈਂ ਵਿਜੀਲੈਂਸ ਕੋ ਵੀ ਆਪਣੀ ਇਨਕੁਆਇਰੀ ਕਰਾਉਣ ਲਈ ਤਿਆਰ ਆ, ਇਹ ਤੋਂ ਕੋਈ ਕੋਈ ਚੱਕਰ ਹੀ ਨਹੀਂ ਹੈ।
ਅਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਡੀਆਂ ਸਾਰੀਆਂ ਰੰਗਰੇਟਾ ਜਥੇਬੰਦੀਆਂ ਚੱਲਦੀਆਂ ਹਨ। ਅੱਜ ਜਿਹੜਾ ਚਵਿੰਡੇ ਦੇ ਵਿੱਚ ਜਿਹੜਾ ਨਸ਼ਿਆਂ ਦੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਜੋ ਸਾ ਜਿਸ ਦੀ ਅਗਵਾਈ ਸਾਡੇ ਵਿੱਕੀ ਪ੍ਰਧਾਨ ਜੀ ਦੀ ਅਗਵਾਈ ਹੇਠ ਸਾਰੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ। ਤੇ ਇਸ ਦੇ ਨਾਲ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਜਿਹੜੇ ਸਰਕਾਰ ਆ, ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਜਿੰਨੇ ਵੀ ਸਾਡੇ ਹਲਕੇ ਦੇ ਐਮਐਲਏ ਆ, ਪਿੰਡਾਂ ਦੇ ਵਿੱਚ ਉਹਨਾਂ ਨੇ ਜਾ ਕੇ ਵੇਖਿਆ ਕਿ ਇੱਕ ਆਪਾਂ ਨਸ਼ਿਆਂ ਦਾ ਹੀ ਕਰ ਰਹੇ ਹਾਂ, ਜਿਹੜੇ ਬੱਚੇ ਸਾਡੇ ਆਉਣ ਵਾਲੇ ਨੌਜਵਾਨ ਬੱਚੇ ਆ, ਉਹਨਾਂ ਨੂੰ ਉਹਨਾਂ ਨੂੰ ਜਾ ਕੇ ਇਹਨਾਂ ਵੇਖਿਆ ਕਿ ਉਹ ਵੀ ਗਰਾਊਂਡਾਂ ਵੱਲ ਜਾਣ ਡੇ ਕਿ ਨਹੀਂ ਜਾਣ ਡੇ, ਉਹਨਾਂ ਨੂੰ ਕਿੱਟਾਂ ਮੁਹੱਈਆ ਕਰਾਈਆਂ ਜਾਣ। ਜਿਹੜਾ ਕਈ ਗਰੀਬ ਲੋਕ ਆ ਜਿਹੜੇ ਵੱਡਿਆਂ ਜਿੰਮਾਂ 'ਚ ਨਹੀਂ ਜਾ ਸਕਦੇ, ਹਜ਼ਾਰ ਰੁਪਈਆ ਫੀਸ ਨਹੀਂ ਭਰ ਸਕਦੇ, ਉਹ ਪਿੰਡਾਂ ਦੇ ਵਿੱਚ ਜਿਹੜੇ ਆ ਜਿੰਮ ਮੁਹੱਈਆ ਕਰਾਏ ਜਾਣ ਤਾਂ ਜੋ ਗਰੀਬ ਘਰਾਂ ਦੇ ਬੱਚੇ ਆ ਉਹ ਵੀ ਜਿਹੜਾ ਆਪਣਾ ਜਿਹੜਾ ਜਿੰਮ ਲਾਉਣ ਅਤੇ ਨਸ਼ਿਆਂ ਤੋਂ ਜਿਹੜਾ ਬਚ ਸਕਣ। ਅੱਜ ਸਾਡੇ ਦਸ਼ਮੇਸ਼ ਤਰਨਤਾਰਨ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜੋ ਇੱਕ ਗਰੀਬ ਘਰ ਦੇ ਵਿੱਚੋਂ ਇੱਕ ਉੱਠਿਆ, ਉਸ ਨੂੰ ਜਿਹੜਾ ਬਾਬਾ ਜੀ ਹੁਣਾਂ ਉਸ ਨੂੰ ਦੇਸੀ ਘਿਓ ਦਾ ਜਿਹੜਾ ਪੀਪਾ ਅੱਜ ਜਿਹੜਾ ਦੇ ਕੇ ਆਏ ਆ, ਤੇ ਅਸੀਂ ਧੰਨਵਾਦ ਕਰਦੇ ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦਾ, ਜੋ ਉਹ ਪਿੰਡਾਂ ਦੇ ਵਿੱਚ ਉਪਰਾਲੇ ਕਰਦੇ ਰਹਿੰਦੇ ਆ ਨੌਜਵਾਨਾਂ ਦੇ, ਤੇ ਜਿਹੜਾ ਅੱਜ ਉਸ ਬੱਚੇ ਨੂੰ ਜਿਹੜਾ ਦੇਸੀ ਘਿਓ ਦਾ ਜਿਹੜਾ ਪੀਪਾ ਦਿੱਤਾ ਗਿਆ ਤੇ ਉਹਦੀ ਜਿਹੜੀ ਹੌਸਲਾ ਵਧਾਈ ਕੀਤੀ ਗਈ ਆ।
ਪ੍ਰਧਾਨ ਜੀ, ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤੇ ਅਸੀਂ ਇਹੀ ਦਵਾਂਗੇ ਕਿ ਨਸ਼ਿਆਂ ਨੂੰ ਛੱਡੋ ਤੇ ਵੱਧ ਤੋਂ ਵੱਧ ਜਿਹੜਾ ਗਰਾਊਂਡਾਂ ਵੱਲ ਜਾਓ ਤੇ ਖੇਡਾਂ ਵੱਲ ਧਿਆਨ ਦਿਓ। ਪਰ ਇੱਕ ਹੋਰ ਚੀਜ਼ ਆ ਕਿ ਜਿਹੜਾ ਜਿਹੜੇ ਚੰਗੇ ਖਿਡਾਰੀ ਆ ਉਹ ਤੇ ਬਾਹਰ ਭੱਜਦੇ ਜਾ ਰਹੇ ਆ। ਉਹ ਕਿਉਂ ਭੱਜਦੇ ਜਾ ਰਹੇ ਆ? ਕਿਉਂਕਿ ਗੈਂਗਸਟਰਵਾਦ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਉਹ ਬਾਹਰ ਜਿਹੜਾ ਭੱਜ ਰਹੇ ਆ। ਤੇ ਮੈਂ ਸਰਕਾਰਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਪਿੰਡਾਂ ਦੇ ਵਿੱਚ ਆਪਾਂ ਜਿਹੜੇ ਆ ਜਿੰਮ ਵੀ ਮੁਹੱਈਆ ਕਰਾਈਏ, ਗਰਾਊਂਡਾਂ ਦੇ ਵਿੱਚ ਉਹਨਾਂ ਨੂੰ ਕਿੱਟਾਂ ਦਿੱਤੀਆਂ ਜਾਣ, ਉਹਨਾਂ ਨੂੰ ਜਿਹੜਾ ਖਾਣ ਪੀਣ ਦਾ ਸਮਾਨ ਵੀ ਜਿਹੜਾ ਦਿੱਤਾ ਜਾਵੇ ਤਾਂ ਜੋ ਜਿਹੜਾ ਬੱਚਿਆਂ ਦਾ ਜਿਹੜਾ ਗੇਮਾਂ ਵੱਲ ਧਿਆਨ ਹੋ ਸਕੇ।
ਹਾਂਜੀ, ਅੱਜ ਇੱਕ ਵਿੱਕੀ ਚਵਿੰਡਾ ਵੱਲੋਂ ਚਵਿੰਡੇ ਦੇ ਵਿੱਚ ਇੱਕ ਨਸ਼ਾ ਵਿਰੋਧੀ ਰੈਲੀ ਕੱਢੀ ਗਈ ਹੈ, ਕੀ ਕਹਿਣਾ?
ਤੇ ਸਭ ਤੋਂ ਪਹਿਲਾਂ ਨਾ ਨਾਮ ਤੋਂ ਸੁਣੋ।
ਆਪਣਾ ਨਾਮ ਦੱਸ ਕੇ ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦੇ ਦਿਓ।
ਮੈਂ ਜੀ ਵਾਈਸ ਚੇਅਰਮੈਨ, ਸਾਬਕਾ ਵਾਈਸ ਚੇਅਰਮੈਨ ਗੁਰਮੁਖ ਸਿੰਘ ਔਰ ਕਾਦਰਾਬਾਦ, ਮੌਜੂਦਾ ਮੰਡਲ ਪ੍ਰਧਾਨ ਚਵਿੰਡਾ ਦੇਵੀ। ਮੈਂ ਸਭ ਤੋਂ ਪਹਿਲਾਂ ਤੇ ਇਹ ਧਾਰਮਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਔਰ ਵਿੱਕੀ ਵੀਰ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਵੀ ਇਸ ਮੁਹਿੰਮ ਦੇ ਵਿੱਚ ਜ਼ੋਰ ਸ਼ੋਰ ਨਾਲ ਅੱਜ ਹਿੱਸਾ ਲਿਆ। ਬਹੁਤ ਵੱਡੀ ਗੱਲ ਆ। ਅੱਜ ਆਪਾਂ ਹਰ ਪਿੰਡਾਂ ਦੇ ਵਿੱਚ ਜਾਂਦੇ ਆ, ਛੋਟੇ ਛੋਟੇ ਬੱਚੇ ਜਿਹੜੇ ਆ ਉਹ ਮਰ ਚੁੱਕੇ ਆ ਤੇ ਸੱਥਰ ਵਿਛੇ ਆ ਘਰਾਂ ਦੇ ਵਿੱਚ। ਇਹ ਗੱਲ ਤੁਸੀਂ ਪੱਤਰਕਾਰ ਮੇਰੇ ਵੀਰ ਜੇ, ਬਹੁਤ ਸਤਿਕਾਰਯੋਗ ਜੇ, ਤੁਸੀਂ ਸਭ ਜਾਣਦੇ ਜੇ ਵੀ ਕੋਈ ਪਿੰਡ ਅੱਜ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਵੀ ਸਾਡੇ ਪਿੰਡ ਇੰਨੇ ਬੱਚੇ ਜਿਹੜੇ ਆ ਫਿਰ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਦੇ ਮਰੇ ਆ, ਜਿਨ੍ਹਾਂ ਨੂੰ ਦਾੜ੍ਹੀ ਦਾ ਵਾਲ ਕੋਈ ਨਹੀਂ। ਇਸ ਮੁਹਿੰਮ ਦੇ ਵਿੱਚ ਇਹਨਾਂ ਨੇ ਯੋਗਦਾਨ ਪਾਇਆ। ਸਾਡੇ ਪ੍ਰਧਾਨ ਮੰਨਾ ਜੀ ਪਹੁੰਚੇ ਇੱਥੇ, ਹਰਦੀਪ ਜੀ ਪਹੁੰਚੇ ਇੱਥੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਵੀ ਆਪਣਾ ਸਮਾਂ ਕੱਢਿਆ ਇਸ ਪ੍ਰੋਗਰਾਮ ਦੇ ਵਿੱਚ। ਤੇ ਇਹ ਸਭ ਤੋਂ ਵੱਡਾ ਇਹ ਮੁਹਿੰਮ ਹੈ ਜਿਹੜੀ ਆ ਵੀ ਨਸ਼ਾ ਨਸ਼ਾ ਮੁਕਤ ਕੀਤਾ ਜਾਵੇ ਪੰਜਾਬ ਨੂੰ। ਸਾਡਾ ਬੱਚੇ ਜਿਹੜੇ ਗਾਂਹ ਹੋਣਗੇ, ਸਾਡੀ ਜਨਰੇਸ਼ਨ ਕਿੱਥੋਂ ਵਧੂਗੀ? ਅੱਜ ਜਿਹੜਾ ਹਾਲਾਤ ਆ, ਇਹ ਨਸ਼ੇ ਦਾ ਕੋਹੜ ਸਾਡੇ ਕੋਲੋਂ ਲੱਥੂਗਾ ਤੇ ਤਾਂ ਗੱਲ ਬਣਨੀ ਆ। ਇਹੋ ਜਿਹੀ ਪ੍ਰਧਾਨ ਸਾਡੇ ਵੀ ਕਹਿ ਗਏ ਆ ਵੀ ਵੇਖੋ, ਸਾ ਜੇ ਇੱਥੇ ਡਬਲ ਇੰਜਣ ਵਾਲੀ ਸਰਕਾਰ ਆਊਗੀ ਤਾਂ ਗੱਲ ਬਣਨੀ ਆ। ਹੁਣ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਤੀਹ ਤਰੀਕ ਤੱਕ, ਇਕੱਤੀ ਤਰੀਕ ਤੱਕ ਨਸ਼ਾ ਮੁਕਤ। ਅਜੇ ਤੱਕ ਤੇ ਤੁਹਾਡੇ ਰਿਜ਼ਲਟ ਸਾਹਮਣੇ ਆ ਵੀ ਕੋਈ ਪਿੰਡਾਂ ਦੇ ਵਿੱਚ ਹੈ ਕੋਈ।
ਤੇ ਮੈਂ ਇਹ ਕਰਕੇ ਇਹ ਜਥੇਬੰਦੀਆਂ ਦਾ ਕੋਟ ਕੋਟ ਧੰਨਵਾਦ ਕਰਦਾ, ਨਿਹੰਗ ਸਿੰਘ ਜਥੇਬੰਦੀਆਂ ਦਾ ਵੀ ਤੇ ਬਾਬਾ ਜੀ ਦਾ ਵੀ, ਜਿਹੜਾ ਇਸ ਮੁਹਿੰਮ ਦੇ ਵਿੱਚ ਉਹਨਾਂ ਨੇ ਹਿੱਸਾ ਪਾਇਆ ਤੇ ਇਹਨਾਂ ਗੱਲਾਂ ਨਾਲ ਖਿਮਾ ਦਾ ਜਾਚਕ ਆਂ।
ਤੇ ਕੀ ਕਾਰਨ ਕੀ ਸਮਝਦੇ ਹੋ ਜਿਹੜੀ ਨਸ਼ੇ ਦੀ ਲਹਿਰ ਅੱਜ ਵੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ?
ਵੇਖੋ ਜੀ, ਇਹ ਨਸ਼ਾ ਜਿਹੜਾ ਨਾ, ਇਹ ਆਪਾਂ ਕੱਲੀ ਸਰਕਾਰਾਂ ਤੇ ਆਪਾਂ ਸੁੱਟੀਏ ਤੇ ਤਾਂ ਵੀ ਇਹਨਾਂ ਕੋਈ ਗੱਲ ਨਹੀਂ ਬਣ ਸਕਦੀ। ਤੁਸੀਂ ਵੇਖ ਲਿਆ ਸਰਕਾਰਾਂ ਦੇ ਵਿੱਚ ਇਹ ਨਸ਼ਾ ਜਿਹੜਾ ਵਾ, ਆ ਜਿੱਦਾਂ ਹੁਣ ਜੂਸ ਸਾਡਾ ਲੱਗਾ ਗਾੜੀ, ਇਹ ਮੁਹਿੰਮ ਚੱਲੂਗੀ ਤੇ ਤਾਂ ਹੀ ਗੱਲ ਬਣਨੀ ਆ। ਨਸ਼ਾ ਇਹ ਚੰਡੀਗੜ੍ਹ ਬੈਠਿਆਂ ਤੇ ਮੁੱਕਣਾ ਨਹੀਂ ਗਾ ਜੀ, ਇਹ ਥੱਲੜੇ ਲੈਵਲ ਤੇ ਆ ਚੁੱਕਾ ਵਾ। ਤੇ ਇਹ ਨਸ਼ਾ ਜਿਹੜੀ ਇਹ ਯੂਥ ਮੁਹਿੰਮ ਆ, ਇਹ
ਹਾਂਜੀ।
ਦੇਖੋ ਜੀ, ਗਰਾਊਂਡ ਇਹ ਜਿਹੜਾ ਵਾ ਨਾ, ਨਸ਼ਾ ਜੇ ਖਤਮ ਕਰਨਾ ਨਾ ਤੇ ਬੱਚਿਆਂ ਨੂੰ ਅੱਜ ਪਹਿਲ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਜਾਣ, ਪਿੰਡਾਂ 'ਚ ਸਟੇਡੀਅਮ ਬਣਾਏ ਜਾਣ, ਉਹਨਾਂ ਨੂੰ ਖੇਡਣ ਦੇ ਲਾਇਆ ਜਾਵੇ ਬੰਨੇ। ਅੱਜ ਤੋਂ ਪਹਿਲਾਂ ਤੁਸੀਂ ਵੇਖਦੇ ਜੇ ਸਾਡੇ ਕਿੰਨੇ ਜਿਹੜੇ ਜਵਾਨ ਹਾਕੀ 'ਚ ਨਿਕਲਦੇ ਸੀ, ਕਬੱਡੀ 'ਚ ਨਿਕਲਦੇ ਸੀ। ਹੁਣ ਤੁਸੀਂ ਵੇਖ ਲਓ ਵੀ ਸਾਡੇ ਕਿੰਨੇ ਕੁ ਨੌਜਵਾਨ ਜਿਹੜੇ ਆ ਉਹ ਕਬੱਡੀ 'ਚ ਨਿਕਲੇ ਆ, ਫੁੱਟਬਾਲ 'ਚ ਕਿੰਨੀਆਂ ਟੀਮਾਂ ਆਪਣੇ ਪਿੰਡਾਂ 'ਚ ਜਾਂਦੀਆਂ ਸੀ। ਤੇ ਅਸੀਂ ਤੇ ਗੌਰਮੈਂਟ ਨੂੰ ਵੀ ਇਹ ਕਰਾਂਗੇ ਵੀ ਥੱਲੜੇ ਲੈਵਲ ਤੇ ਹੋ ਕੇ ਇਹਨਾਂ ਬੱਚਿਆਂ ਸਾਡਿਆਂ ਨੂੰ ਕੋਈ ਉਪਰਾਲਾ ਕਰੋ, ਨੌਕਰੀਆਂ ਦਿਓ ਔਰ ਗਰਾਊਂਡਾਂ ਦਿਓ, ਇਹ ਜਿਹੜਾ ਇਹਨਾਂ ਦਾ ਰੁਝਾਨ ਇੱਧਰ ਨੂੰ ਟੁੱਟੇ ਤੇ ਨਸ਼ਿਆਂ ਤੋਂ ਬਚਣ। ਵਾਹ।